ਸੰਧੂ ਨਾਲ ਕਿੱਦਾਂ ਯਾਰੀ ਪਈ ਸੀ ਗੋਲੇ ਵੀਰ ਤੁਹਾਡੀ?
ਭਾਜੀ, ਮੈਡ ਸੰਧੂ ਤੁਹਾਨੂੰ ਪਤਾ ਹੀ ਆ, ਹੁਣ ਤਾਂ ਇਸ ਟਾਈਮ ਤਾਂ ਲਾ ਲਓ ਇੱਕ ਹਿਸਾਬ ਦਾ ਉਹ ਲਾ ਲਓ ਕਹਿੰਦੇ ਹੁੰਦੇ ਨਾ ਕਿ ਬਾਲੀਵੁੱਡ ਵਾਲਾ ਸਟਾਰ ਹੀ ਆ ਉਹ ਇਸ ਟਾਈਮ ਆਪਣੇ ਆਪ ਨੂੰ ਸਮਝਣ ਡਿਆ।
ਹਾਂ।
ਉਹ ਭਾਜੀ ਜਿੱਦਾਂ ਪਹਿਲੂ ਤਾਂ ਮਿਲਿਆ ਸੀ ਅੰਮ੍ਰਿਤਸਰ ਸਾਨੂੰ, ਉਹ ਕਿਸੇ ਮੁੰਡੇ ਨੇ ਮਿਲਾਇਆ ਸੀ।
ਅੱਛਾ।
ਉਦੋਂ ਵੀਡੀਓ ਪਾਉਣੀਆਂ ਮੈਂ ਸ਼ੁਰੂ ਉਹਦੀਆਂ ਕੀਤੀਆਂ। ਫੇਰ ਕਹਿੰਦਾ ਮੈਨੂੰ ਪ੍ਰਮੋਸ਼ਨਾਂ ਦਵਾ ਦੇ, ਫੇਰ ਪ੍ਰਮੋਸ਼ਨਾਂ ਇੱਥੇ ਦੇ ਉਦੋਂ ਬਣਾਈਆਂ। ਫੇਰ ਭਾਜੀ ਫੇਰ ਇਹਨੇ ਇੱਕ ਆਹ ਝੂਠ ਬਹੁਤ ਬੋਲਿਆ ਸੀ, ਇਹਨੇ ਕਿਹਾ ਮੈਨੂੰ ਹੀ ਸੀ, ਉਹ ਜਿਹੜੀ ਇਹਨੇ ਖਰੇ ਲੇਡੀਜ਼ ਇੱਕ ਨੂੰ ਜਿਹੜੀ ਨੂੰ ਇੰਟਰਵਿਊ ਦਿੱਤੀ।
ਮੈਂ ਇਹੀ ਗੱਲ ਪੁੱਛਣ ਲੱਗਾ ਸੀ ਤੁਹਾਡੇ ਕੋਲ, ਕਸਮ ਲੱਗੇ ਕਿ ਤੁਹਾਡੇ ਤੇ ਇਲਜ਼ਾਮ ਜੇ ਲਾਏ ਸੀ ਨਾ ਪਿੱਛੇ ਮੈਡ ਸੰਧੂ ਨੇ।
ਇਲਜ਼ਾਮ ਮੈਨੂੰ ਕਹਿੰਦੀ, ਸੱਚ ਕਹਿੰਦੀ ਨਿਕਲ ਆਇਆ ਮੂੰਹ 'ਚ।
ਕਹਿੰਦੀ।
ਚਲੋ ਕੁਛ ਵੀ ਕਹਿ ਲਓ, ਉਹਨੇ ਗੁੱਸਾ ਨਹੀਂ ਕਰਨਾ।
ਮੈਨੂੰ ਕਹਿੰਦਾ ਤੂੰ ਮੇਰੀ ਬੇਇੱਜ਼ਤੀ ਕਰਦਾ। ਮੈਂ ਕਿਹਾ ਚੱਲ ਠੀਕ ਆ, ਤੂੰ ਭਾਜੀ ਹੁਣ ਤੂੰ ਇੱਕ ਗੇ ਕਮਿਊਨਿਟੀ 'ਚ ਕੁਛ ਵੀ ਆ, ਚਲੋ ਹਨਾ, ਤੁਸੀਂ ਖੁੱਲ ਕੇ ਸਾਹਮਣੇ ਆਓ ਭਾਜੀ। ਹੁਣ ਭਾਜੀ ਬਾਹਰ ਗੋਰੇ ਕਿਉਂ ਕਾਮਯਾਬ, ਉਹ ਖੁੱਲ ਕੇ ਮੋਹਰੇ ਆਉਂਦੇ ਭਾਜੀ ਸਾਰਾ ਕੁਛ ਹਨਾ। ਤੁਹਾਨੂੰ ਵੀ ਪਤਾ ਇੱਥੇ ਭਾਜੀ ਉਹਨਾਂ ਦੀ ਜਾਣੀ ਕਿ ਉਹਨਾਂ ਨੂੰ ਪਹਿਲ ਕਿੰਨੀ ਜ਼ਿਆਦਾ ਦਿੱਤੀ ਜਾਂਦੀ। ਮੈਨੂੰ ਕਹਿੰਦਾ ਮੇਰੀ ਇੱਦਾਂ ਦੀ ਵੀਡੀਓ ਨਾ ਬਣਾ ਮੇਰੇ ਘਰ ਦੇ ਇੱਦਾਂ। ਮੈਂ ਕਿਹਾ ਹੁਣ ਜਿਹੜੀ ਤੂੰ ਮੂਵੀ ਬਣਾਈ ਆ, ਇਹਨੇ ਹੁਣ ਉਹਨਾਂ ਜਿਹੜੇ ਹਨਾ, ਤੂੰ ਉਹਦੇ ਵਿੱਚ ਮੈਨੂੰ ਦੱਸ ਉਹਦੇ ਵਿੱਚ ਕਿਹੜਾ ਰੋਲ ਕੀਤਾ ਤੂੰ? ਇੱਕ ਇਹ ਗੇ ਵਾਂਗੂ ਹੀ ਕੀਤਾ। ਤੇ ਮੈਂ ਕਿਹਾ ਉਹ 'ਚ ਕਿਹੜਾ ਤੂੰ ਗੁੱਗੂ ਗਿੱਲ ਦਾ ਰੋਲ ਕੀਤਾ ਆ, ਜਾਂ ਤੂੰ ਗੁੱਗੂ ਗਿੱਲ ਦਾ ਰੋਲ ਕੀਤਾ ਵੀ ਤਾਂ ਆ। ਮੈਂ ਕਿਹਾ ਉਹ 'ਚ ਵੀ ਤੂੰ ਉਹੀ ਰੋਲ ਕੀਤਾ, ਫਰਕ ਇੰਨਾ ਉਹ ਫਿਲਮ ਸੀ ਅਸੀਂ ਆਹ ਸੀ ਹਨਾ। ਕਹਿੰਦਾ ਨਹੀਂ ਮੇਰਾ ਆਪਦਾ ਭਾਜੀ ਉਦਾਂ, ਚਲੋ ਮੈਂ ਨਹੀਂ ਕਹਿੰਦਾ ਮੇਰੇ ਕਰਕੇ ਜਿਹੜਾ ਅਸਲੀ ਮੈਡ ਸੰਧੂ ਜੇ ਹੁਣ ਭਾਵੇਂ ਸੁਣਦਾ ਵੀ ਹੋਵੇ, ਜੇ ਦੇਖੇ ਵੀ ਵੀਡੀਓ, ਜੇ ਅਸਲੀ ਪਤਾ ਲੱਗਾ ਲੋਕਾਂ ਨੂੰ ਜਦੋਂ ਆ ਮੈਂ ਵੀਡੀਓ ਉਹਦੀਆਂ ਪਾਈਆਂ ਉਦੋਂ ਪਤਾ ਲੱਗਾ ਕਿ ਹਾਂ ਮੈਡ ਸੰਧੂ ਕੋਈ ਹੈਗਾ ਭਾਜੀ। ਨਹੀਂ ਤੇ ਇਹ ਭਾਵੇਂ ਕੋਈ ਕੁਝ ਵੀ ਕਰੀ ਜਾਵੇ ਨਕਲੀ ਫੋਲੋਵਰ ਲਾ ਕੇ ਜਾਂ ਕੁਝ ਵੀ ਆ, ਪਰ ਭਾਜੀ ਇਹ ਇੱਕ ਮੂਵੀ 'ਚ ਆ ਕੇ ਹੰਕਾਰ ਜ਼ਿਆਦਾ ਗਿਆ ਆ, ਮੈਂ ਦੇਖਿਆ ਬਹੁਤ ਜ਼ਿਆਦਾ ਹੰਕਾਰ।
ਉਹ ਕਹਿੰਦਾ ਗੋਲਾ ਮੇਰੇ ਸਿਰੋਂ ਫੋਲੋਵਰ ਲੈ ਗਿਆ, ਉਹ ਇਦਾਂ ਕਹਿੰਦਾ ਇੰਟਰਵਿਊ 'ਚ।
ਮੈਂ ਹਰੇਕ ਨੂੰ, ਮੈਨੂੰ ਜਦੋਂ ਕੋਈ ਕਹਿੰਦਾ ਹੁੰਦਾ ਮੇਰੇ ਸਿਰੋਂ ਤੂੰ ਕੀਤਾ, ਮੇਰੇ ਸਿਰੋਂ ਆਹ ਕੀਤਾ, ਮੈਂ ਤਾਂ ਕਹਿੰਦਾ ਮੈਂ ਤੁਹਾਨੂੰ ਬੰਦਾ ਦਿੰਨਾ ਪਰਸਨ, ਤੁਸੀਂ ਮੈਡ ਸੰਧੂ ਲਾ ਲਓ, ਮੈਡ ਸੰਧੂ ਇੱਕ ਆਪਸ਼ਨ ਰੱਖ ਕੇ ਸਾਲ ਲਾ ਲਓ ਭਾਜੀ। ਹੁਣ ਕੋਈ ਵੀ ਬੰਦਾ ਆਮ ਪਰਸਨ ਆ, ਮੈਡ ਸੰਧੂ ਦੀ ਵੀਡੀਓ ਪਾ ਕੇ ਬਣਾ ਲਵੇ, ਉਹਦੇ ਕਿਤੇ ਫੋਲੋਵਰ ਵੱਧ ਜੂਗੇ, ਉਹਨੂੰ ਪੈਸੇ ਆਉਣ ਲੱਗ ਜੂਗੇ, ਤੁਸੀਂ ਆਪ ਦੱਸੋ।
ਨਾ।
ਇਹ ਭਾਜੀ ਗੱਲ ਵੀ ਹਰ ਕਿਸੇ ਦੇ ਮੂੰਹ ਚੋਂ ਨਹੀਂ ਜੱਚਦੀ ਨਾ, ਇਹ ਤਾਂ ਕਈ ਕਈ ਕੋਈ ਕੋਈ ਆ ਨਾ ਜਾਂ ਕੁਝ ਵੀ ਆ। ਮੈਂ ਤਾਂ ਕਹਿੰਦਾ ਵਧੀਆ, ਚਲੋ ਮੈਂ ਤਾਂ ਮੈਡ ਸੰਧੂ ਜੇ ਕਹਿੰਦਾ ਮੇਰੇ ਕਰਕੇ ਚੜਿਆ, ਚੱਲ ਠੀਕ ਆ ਭਰਾਵਾ ਤੇਰੇ ਕਰਕੇ ਚੜੇ, ਇਹ ਮੰਨ ਲੈਂਦੇ ਹਾਂ ਅਸੀਂ, ਹੋਰ ਕੀ ਆ ਹਨਾ।
ਹਾਂ, ਜਿੱਦਾਂ ਤੇਰਾ ਰਾਂਝਾ ਰਾਜੀ ਹੁੰਦਾ।
ਹਾਂ ਸਹੀ ਗੱਲ ਹੈ।
ਨਹੀਂ, ਪਿੱਛੇ ਤੁਹਾਡੀ ਇਟਲੀ ਵਾਲੇ ਨਾਲ ਵੀ ਗੱਲ ਹੋਈ ਸੀਗੀ, ਹੁਣ ਮੈਂ ਗੱਲ ਕਰਦਾ, ਇਹਨਾਂ ਨੇ ਆਪ ਤਾਂ ਕਰਨੀ ਨਹੀਂ ਸੀ। ਤੇ ਉਦੋਂ ਮਤਲਬ ਕਿ
ਇਹ ਭਾਜੀ ਫੇਰ ਲੜਾਈ ਪਾਉਣ ਡੇ।
ਨਹੀਂ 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 ਨਹੀਂ, ਉਦੋਂ ਨਾ ਕਮੈਂਟਾਂ 'ਚ ਕਈ ਨਾ ਇਦਾਂ ਇਟਲੀ ਵਾਲੇ ਨੂੰ ਕਹਿਣ ਤੇਰੀ ਗੋਲੇ ਨੇ ਬੱਸ ਕਰਾਤੀ, ਤੇ ਜਾਂ ਤੁਹਾਨੂੰ ਵੀ ਕਹਿੰਦੇ ਹੋਣੇ ਆ ਇਟਲੀ ਵਾਲੇ ਨਾਲ ਲੈ ਲਿਆ ਪੰਗਾ, ਹੁਣ ਤੈਨੂੰ ਦੱਸਦਾ ਵਾ।
ਸਹੀ ਗੱਲ ਹੈ।
ਤੇ ਵੈਸੇ ਮੈਂ ਕਹਿੰਦਾ ਤੁਹਾਡਾ ਹੁਣ ਤੈਨੂੰ ਦੱਸਦਾ ਵਾ। ਤੇ ਵੈਸੇ ਮੈਂ ਕਹਿੰਦਾ ਤੁਹਾਡਾ ਕੰਪੀਟੀਸ਼ਨ ਕਰਾ ਕੇ ਦੇਖ ਲਈਏ ਗਾਲਾਂ ਕੌਣ ਵੱਧ ਕੱਢ ਸਕਦਾ, ਇਦਾਂ ਕਰਾ ਕੇ ਦੇਖ ਲਈਏ।
ਨਹੀਂ ਨਹੀਂ ਭਾਜੀ, ਆ ਚਲੋ ਭਾਜੀ ਦੇ ਆਪਾਂ ਭਾਜੀ ਇੱਕ ਮੈਂ ਹੁਣ ਇਹ ਚ ਇਟਲੀ ਵਾਲਾ ਹੁਣ ਭਾਜੀ ਬੋਲਿਆ ਸੀ ਜਾਂ ਕੁਝ ਵੀ ਸੀ ਨਾ, ਆਪਾਂ ਨੂੰ ਇੱਕ ਮਿਸਅੰਡਰਸਟੈਂਡਿੰਗ ਇਦਾਂ ਦੀ ਹੋ ਜਾਂਦੀ ਭਾਜੀ।
ਹਾਂ
ਠੀਕ ਹੈ ਆਪਣੀ ਜਗ੍ਹਾ ਭਾਜੀ ਵੀ ਸਹੀ ਸੀ ਹਨਾ, ਮਿਲਿਆ ਮੈਂ ਵੀ ਨਹੀਂ ਭਾਜੀ ਨੂੰ, ਭਾਜੀ ਵੀ ਨਹੀਂ, ਬਾਅਦ 'ਚ ਸਾਡੀ ਫੋਨ ਤੇ ਗੱਲ ਹੋਈ ਆ, ਜੋ ਗੱਲਾਂ ਕੁਝ ਮੇਰੇ ਦਿਲ 'ਚ ਸੀ ਭਾਜੀ ਨੇ ਆਪਣੀਆਂ ਦੱਸੀਆਂ, ਮੈਂ ਦੱਸਿਆ ਨਾ। ਫਿਰ ਕੁਝ ਵੀ ਆ ਭਾਜੀ, ਹੁਣ ਲੋਕਾਂ ਨੂੰ ਇੱਕ ਸਵਾਦ ਚਾਹੀਦਾ ਹੁੰਦਾ, ਇਹ ਉਹੀ ਬੰਦੇ ਇਟਲੀ ਵਾਲੇ ਭਾਜੀ ਨੂੰ ਕਹੀ ਜਾਂਦੇ ਭਾਜੀ ਲੈ ਬਹੁਤ ਵਧੀਆ ਕੀਤਾ, ਉਹੀ ਬੰਦੇ ਮੈਨੂੰ ਕਹੀ ਜਾਂਦੇ ਭਾਜੀ ਬਹੁਤ ਵਧੀਆ ਕੀਤਾ। ਉਹ ਤੇ ਸਾਡੇ ਤੇ ਡਿਪੈਂਡ ਆ ਅਸੀਂ ਪੰਪ ਲੈਣਾ ਕਿ ਨਹੀਂ।
ਹਾਂ,
ਹੁਣ ਕਈ ਹੁੰਦੇ ਨਹੀਂ ਆ।
ਬਿਲਕੁਲ ਬਿਲਕੁਲ। ਤੇ ਅਸੀਂ ਲਿਆ ਨਹੀਂ ਉਹ ਪੰਪ, ਬਿਲਕੁਲ ਨਹੀਂ ਸੀ ਲਿਆ।
ਮੈਂ ਭਾਜੀ ਆਪਾਂ ਚਾਹੁੰਦੇ ਜੇ ਅਸੀਂ ਭਾਜੀ 14-15 ਦਿਨ ਉਹੀ ਕਿਤੇ ਕੰਟਰੋਵਰਸੀ ਰੱਖਦੇ, ਮੇਰੇ ਖਿਆਲ ਨਾਲ ਮੇਰੇ ਵੀ ਫੋਲੋਵਰ ਜ਼ਿਆਦਾ ਵਧਣੇ ਸੀ ਤੇ ਭਾਜੀ ਦੇ ਵੀ ਵਧਣੇ ਸੀ। ਲੋਕਾਂ ਨੇ ਸਵਾਦ ਦੇਖੀ ਭਾਜੀ
ਬਿਲਕੁਲ ਬਿਲਕੁਲ।
ਪੰਪ ਮੈਂ ਦੇ ਦੇਣਾ ਹੁਣੇ, ਪੰਪ ਮੈਂ ਦੇ ਦੇਣਾ।
ਹੁਣ।
ਗੋਲੇ ਕੋ ਗੱਲ ਬਣਦੀ, ਇਟਲੀ ਵਾਲੇ ਕੋ ਨਹੀਂ ਗੱਲ ਬਣਦੀ, ਐਵੇਂ ਲੋਕਾਂ ਨੂੰ ਗਾਲਾਂ ਕੱਢ।
ਨਹੀਂ ਨਹੀਂ ਭਾਜੀ, ਇਹ ਤੇ ਪਿਆਰ ਆ, ਚਲੋ ਇਦਾਂ ਹੀ ਭਾਜੀ ਖਰੇ ਇਹ ਜਿਹੜੇ ਸੰਜੋਗ ਸੀ ਇਦਾਂ ਹੀ ਹੋਣੇ ਸੀ ਭਾਜੀ, ਹੋਣਾ ਨਾ ਖਰੇ ਨਾ ਭਾਜੀ ਕਹਿੰਦਾ ਤੇ ਨਾ।
ਹਾਂ, ਨਹੀਂ ਨਹੀਂ ਗੋਲੇ ਵੀਰ, ਅਸੀਂ ਤੇ ਕਸਮ, ਮੈਂ ਤੇ ਜਦੋਂ ਤੁਸੀਂ ਮੈਨੂੰ ਪਤਾ ਪਾਣੀ ਗੱਲ ਹੋਈ ਸੀ ਤੇ ਮੈਂ ਉਦੋਂ ਵੀ ਇਹੀ ਕਿਹਾ, ਮੈਂ ਕਿਹਾ ਗੋਲੇ ਵੀਰ ਅਸੀਂ ਚਾਹੁੰਦੇ ਆ ਕਿ ਤੁਸੀਂ ਫਿਲਮਾਂ ਤੱਕ ਜਾਓ, ਕਿਉਂਕਿ ਸਕਿੱਲ ਹੈ ਗੋਲੇ 'ਚ ਪੰਚ ਮਾਰਨ ਵਾਲਾ।
ਹਾਂਜੀ ਹਾਂਜੀ ਭਾਜੀ, ਚਲੋ ਭਾਜੀ ਹੁਣ ਆਫਰ ਨਹੀਂ ਭਾਜੀ ਆਪਾਂ ਹੁਣ ਕਹੀ ਕਹੀਏ, ਪਰ ਭਾਜੀ ਮੈਂ ਇੱਕ ਚੀਜ਼ ਦੇਖਿਆ, ਜਿਹੜਾ ਮੇਰਾ ਟਾਈਮ ਸੀ, ਮੇਰਾ ਹਨਾ ਟਾਈਮ ਪੀਰੀਅਡ ਬਹੁਤ ਔਖਾ ਸੀ ਨਾ, ਫੈਮਿਲੀ ਦਾ, ਮੇਰਾ ਖੁਦ ਦਾ।
ਆਈ ਕਦੀ ਆਫਰ ਉਫਰ?
ਪਰ ਇਸ ਟਾਈਮ ਮੈਂ ਭਾਜੀ ਇੱਕ ਚੀਜ਼ ਸਭ ਤੋਂ ਮੈਂ ਅੱਜ ਵੀ ਭਾਜੀ ਇੱਕ ਟੋਕ ਕੇ ਕਹਿੰਦਾ ਕਿ ਮੈਂ ਲਿਖਤੀ ਰੂਪ ਦੇ ਵਿੱਚ ਵੀ ਕੋਈ ਮੈਨੂੰ ਮੰਨੇ ਚਾਹੇ ਨਾ ਮੰਨੇ, ਭਾਜੀ ਅੱਜ ਜੋ ਮੇਰੇ ਕੁਛ ਪੱਲੇ ਆ, ਇੱਕ ਮੇਰੇ ਸਭ ਤੋਂ ਪਹਿਲਾਂ ਤੇ ਭਾਜੀ ਇੱਕ ਬਾਣੀ ਦੀ ਦੇਣ, ਦੂਜੇ ਖਰੇ ਮੇਰੇ ਮਾਂ ਪਿਓ ਦੇ ਕਰਮ ਭਾਜੀ। ਪਰ ਬਾਣੀ ਨੇ ਭਾਜੀ ਮੈਨੂੰ ਬਹੁਤ ਕੁਝ ਦਿੱਤਾ, ਜਿਹੜੀ ਚੀਜ਼ ਮੈਂ ਸੋਚਦਾ ਸੀ ਉਹ ਅੱਜ ਮਹਾਰਾਜ ਨੇ ਆਪ ਚਰਨਾਂ ਦੇ ਵਿੱਚ ਰੱਖੀ ਲਿਆ ਕੇ ਭਾਜੀ, ਕੋਈ ਇੱਦਾਂ ਦੀ ਗੱਲ ਨਹੀਂ। ਲੋਕੀ ਭਾਵੇਂ ਇਸ ਚੀਜ਼ ਤੇ ਵਿਸ਼ਵਾਸ ਨਾ ਕਰਨ ਕਿ ਬੰਦੇ ਦੀ ਮਿਹਨਤ ਹੁੰਦੀ, ਭਾਜੀ ਮਿਹਨਤ ਕਰਨ ਵਾਲੇ ਇੱਥੇ ਪਤਾ ਨਹੀਂ ਕਿੰਨੇ ਪਰੇ ਤੋਂ ਪਰੇ ਬੈਠੇ ਆ, ਪਰ ਅੱਜ ਵੀ ਰੋਣ ਡਿਆ ਕੁਛ ਹੈ ਹੀ ਨਹੀਂ ਭਾਜੀ। ਇੱਕ ਫੈਮਿਲੀ ਦੇ 7-7 ਜਾਣੇ ਲੋਕੀ ਕਮਾਉਂਦੇ ਆ ਤੇ ਉਹਨਾਂ ਦਾ ਘਰੇ ਫੇਰ ਵੀ ਨਹੀਂ ਕੁਛ ਬਣਦਾ, ਤੇ ਮਹਾਰਾਜ ਨੇ ਭਾਜੀ ਘਰੇ ਇੰਨਾ ਕੁਛ ਦਿੱਤਾ ਕਿ ਲਹਿਰਾ ਬਹਿਰਾ ਹੀ ਆ ਕਿ 20 ਰੁਪਏ ਵੀ ਹੋਣ ਜੇਬ 'ਚ, ਉਹ ਇੱਦਾਂ ਲੱਗਦਾ ਕਿ 20 ਲੱਖ ਰੁਪਏ ਵਰਗੇ ਆ ਭੈਣ। ਇੰਨਾ ਕੁ ਜ਼ਿਆਦਾ ਸਬਰ ਆ ਗਿਆ ਭਾਜੀ, ਤੇ ਜਾਣੀ ਕਿ ਇੱਕ ਲਾ ਲਓ ਕਿ ਸ਼ਾਂਤੀ ਬਹੁਤ ਆ ਭਾਜੀ, ਜਾਣੀ ਕਿ ਮਨ ਨੂੰ। ਟਾਈਮ ਵੀ ਬਹੁਤ ਔਖਾ ਦੇਖਿਆ ਭਾਜੀ, ਫਾਦਰ ਮਦਰ ਨੇ ਜਾਂ ਕੁਛ ਵੀ ਆ।
ਗੋਲੇ ਵੀਰ, ਜਦੋਂ ਤੂੰ ਮਿਹਨਤ ਦੀ ਗੱਲ ਕੀਤੀ ਕਿ ਮਿਹਨਤ ਕਰਦਾ ਤੂੰ ਏਦਾਂ ਉਦਾਂ, ਚੱਲ ਆਪਾਂ ਵੀ ਚੱਲ ਉਹ ਗੱਲ ਨੂੰ ਮੰਨਦੇ ਆ, ਪਰ ਜਦੋਂ ਲੋਕੀ ਕੀ ਕਹਿੰਦੇ ਵੀ ਹੋਣਗੇ ਕਿ ਆਹ ਕਾਹਦੀ ਮਿਹਨਤ ਹੈ ਕਿ ਲੋਕਾਂ ਨੂੰ ਗਾਲਾਂ ਕੱਢੀ ਜਾਣੀਆਂ ਸਨੈਪਚੈਟ ਤੇ, ਉਹ ਲੋਕਾਂ ਨੂੰ ਕੀ ਜਵਾਬ ਦੇਂਗਾ ਕਿ ਇਹ ਮਤਲਬ ਕਿ ਇਹ 'ਚ ਵੀ ਟੈਲੈਂਟ ਤਾਂ ਲੱਗਦਾ ਸਾਨੂੰ ਪਤਾ ਕਿ ਇਹ 'ਚ ਵੀ ਸਾਲਾ ਗੱਲ ਖੇ ਨੂੰ ਫੋਰ ਨਹੀਂ ਖੇਦਾ ਮਜ਼ਾਕ ਕਰਨਾ, ਪਰ ਲੋਕ ਕਹਿੰਦੇ ਤਾਂ ਹੋਣਗੇ ਕਿ ਯਾਰ ਉਹਨਾਂ ਦਾ ਮੁੰਡਾ ਤਾਂ ਗਾਲਾਂ ਹੀ ਕੱਢਦਾ।
ਭਾਜੀ ਮੈਂ ਹੁਣ ਤੁਹਾਨੂੰ ਦੱਸਦਾ, ਹੁਣ ਆਪਾਂ ਨੂੰ ਲਾ ਲਓ 3 ਲੱਖ ਬੰਦਾ ਫੋਲੋ ਕਰਦਾ ਹੋਵੇ, ਉਹ 'ਚੋਂ 10,000 ਚਲੋ ਪਾਗਲ ਹੋਊਗਾ, 20,000 ਪਾਗਲ ਹੋਊਗਾ, 30,000 ਪਾਗਲ ਹੋਊਗਾ। ਹੁਣ ਭਾਜੀ ਸਾਰੇ ਤਾਂ ਪਾਗਲ ਹੈ ਨਹੀਂ ਕਿ ਲਾ ਲਈਏ ਸਾਰੇ ਪਾਗਲ ਹੋਣ। ਭਾਜੀ ਕੁਛ ਬੰਦੇ ਆ, ਕਈਆਂ ਬੰਦਿਆਂ ਨੂੰ ਭਾਜੀ ਹੁਣ ਕੂੜੇ ਚੋਂ ਵੀ ਰੋਟੀ ਲੱਭਦੀ। ਲਾ ਲਓ ਹੁਣ ਇੱਕ ਕੂੜੇ ਵਾਲਾ, ਉਹ ਕੂੜਾ ਪਹਿਲੂ ਫਰੋਲਦਾ, ਉਹ ਚੋਂ ਪਲਾਸਟਿਕ ਇਕੱਠੀ ਕਰਕੇ ਉਹ ਫੇਰ ਫੇਰ ਵੇਚਦਾ, ਉਹਦੇ ਪੈਸੇ ਮਿਲਦੇ, ਉਹਦੀ ਰੋਟੀ ਖਾਂਦਾ। ਮਤਲਬ ਉਹਨੂੰ ਕੂੜੇ ਚੋਂ ਵੀ ਰੋਟੀ ਲੱਭਦੀ ਆ। ਸਾਡੀ ਸੋਚ ਤੇ ਡਿਪੈਂਡ ਆ ਭਾਜੀ। ਦੇਖੋ ਭਾਜੀ ਹੁਣ ਤੁਸੀਂ ਲਾ ਲਓ ਅਸੀਂ ਗਾਲਾਂ ਬੰਦ ਕਰ ਦਿੰਦੇ ਹਾਂ, ਅਸੀਂ ਜੀਭ ਬੰਦ ਕਰ ਦਿੰਦੇ, ਸਾਰਾ ਕੁਝ ਬੰਦ ਕਰ ਦਿੰਦੇ। ਪੋਰਨ ਸਾਈਟਾਂ ਕਿੰਨੀਆਂ ਭਾਜੀ, ਕਿੰਨਾ ਕੁਝ ਇੱਥੇ ਵਾਇਰਲ ਹੁੰਦਾ, ਉਹ ਨਹੀਂ ਚੀਜ਼ਾਂ ਤੁਸੀਂ ਰੋਕ ਲੈਂਦੇ। ਸਾਡੀਆਂ ਗਾਲਾਂ, ਅਸੀਂ ਤਾਂ ਚਲੋ ਗਾਲਾਂ ਕੱਢਦੇ ਹਾਂ, ਇੱਥੇ ਪੰਜਾਬ 'ਚ ਨਸ਼ਾ ਵਿਕਦਾ, ਕਈ MLA ਨੂੰ ਪਤਾ, ਕਈ ਪੁਲਿਸ ਵਾਲਿਆਂ ਨੂੰ ਵੀ ਪਤਾ ਕਿੱਥੇ ਨਸ਼ਾ ਵਿਕਦਾ, ਕਿੱਥੇ ਕੀ ਆਉਣ ਡਿਆ। ਜਿਹੜੀ ਮੇਨ ਚੀਜ਼ ਰੋਕਣ ਵਾਲੀ ਉਹ ਰੋਕਦੀ ਨਹੀਂ। ਗਾਲਾਂ ਨੂੰ ਕੀ, ਗਾਲਾਂ ਕੀ ਹੈ ਭਾਜੀ, ਅੱਜ ਬੰਦ ਕਰ ਦਿੰਦੇ, ਸਾਨੂੰ ਤਾਂ ਕੋਈ ਚੱਕਰ ਨਹੀਂ ਹੈ।
ਹੁਣ ਭਾਜੀ ਕਈਆਂ ਨੂੰ ਪਤਾ, ਕਈ ਚੰਗੇ ਚੰਗੇ ਅਫਸਰਾਂ ਨੂੰ, ਕਈ ਚੰਗੇ ਚੰਗੇ ਬੰਦਿਆਂ ਨੂੰ। ਹੁਣ ਠੀਕ ਹੈ, ਜਿਹੜੇ ਸਾਨੂੰ ਕਹਿੰਦੇ ਕਿ ਗਾਲਾਂ ਕੱਢਦੇ ਆ, ਆਪ ਤੁਸੀਂ ਭਾਵੇਂ ਨਸ਼ੇ ਵੇਚੀ ਜਾਓ, ਸਾਨੂੰ ਗਾਲਾਂ ਦਾ ਕਹੀ ਜਾਓ। ਪਹਿਲਾਂ ਤੁਸੀਂ ਜਿਹੜਾ ਕੰਮ ਕਰਦੇ ਉਹ ਚੀਜ਼ ਕਰੋ ਨਾ ਬੰਦ।